ਸਾਰਿਆਂ ਨੂੰ ਲਿਆਉਣਾ ਚਾਹੀਦਾ ਜੀ।
ਮਣੀ, ਸਾਈਡ ਤੇ ਹੋ। ਮਣੀ, ਸਾਈਡ ਤੇ, ਮਣੀ।
ਪਾਰਟੀ ਦਾ ਫੈਸਲਾ ਜੀ ਡੈਲੀਗੇਟਾਂ ਨੇ ਆਪਦਾ ਕੀਤਾ, ਮੈਂਬਰ ਸਾਹਿਬਾਨਾਂ ਨੇ ਕੀਤਾ। ਔਰ ਮੇਰੀ ਤਾਂ ਹਮੇਸ਼ਾ ਹੀ ਇਹ ਬੇਨਤੀ ਸਾਰੇ ਇਕੱਠੇ ਹੋਣ, ਇਕੱਠੇ ਰਲ ਮਿਲ ਕੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ ਨੇ, ਉਸ ਨੂੰ ਠੀਕ ਤਰੀਕੇ ਨਾਲ ਹਰ ਪਲੇਟਫਾਰਮ ਤੇ ਉਠਾਈਏ, ਇਕੱਠੇ ਹੋਈਏ।
ਮਣੀ, ਪਿੱਛੇ ਦੇਖ ਲੈ।
ਜੀ, ਮਾਈਨੋਰਟੀਜ਼ ਨੂੰ ਲੈ ਕੇ ਇੱਕ ਬੜਾ ਵੱਡਾ ਮਤਾ ਪਾਇਆ ਜੀ ਜਿਹੜਾ, ਉਸ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਗੁਰੂ ਦਾ ਸਿੱਖ ਹਮੇਸ਼ਾ ਹੀ ਇਸ 'ਚ ਬੜਾ ਹਰ ਮਾਈਨੋਰਿਟੀ ਦੀ ਗੱਲ ਕਰਨੀ, ਇਹ ਸਾਨੂੰ ਗੁਰੂ ਸਾਹਿਬ ਨੇ ਸਾਡੇ ਇਹ ਗੱਲ ਸਾਨੂੰ ਗੁੜ੍ਹਤੀ ਦਿੱਤੀ ਹੈ, ਸਾਨੂੰ ਸਿਖਾਇਆ। ਜੇ ਕਿਸੇ ਨਾਲ ਬੇਇਨਸਾਫੀ, ਧੱਕਾ ਹੁੰਦਾ ਹੋਇਆ, ਉੱਥੇ ਤੁਸੀਂ ਇੱਕ ਪੰਜਾਬੀ ਨੂੰ ਵੇਖੋਗੇ ਅੱਗੇ ਹੋ ਕੇ ਉਸ ਧੱਕੇ ਨੂੰ ਰੋਕਦਾ ਹੋਇਆ। ਸੋ ਚਾਹੇ ਉਹ ਮੁਸਲਮਾਨ ਭਾਈਚਾਰਾ ਹੈ, ਚਾਹੇ ਕ੍ਰਿਸਚੀਅਨ ਭਾਈਚਾਰਾ ਹੈ, ਚਾਹੇ ਪੰਜਾਬ 'ਚ ਹਿੰਦੂ ਭਾਈਚਾਰਾ ਹੈ, ਉਹਨਾਂ ਸਭ ਦੀ ਗੱਲ ਕਰਨੀ ਔਰ ਸਹੀ ਤਰੀਕੇ ਨਾਲ ਉਹਨਾਂ ਨੂੰ ਸੇਫਟੀ ਸਿਕਿਉਰਿਟੀ ਦੇਣੀ, ਇਹ ਸਾਡਾ ਫਰਜ਼ ਹੈ, ਅਸੀਂ ਨਿਭਾਉਂਦੇ ਰਵਾਂਗੇ। ਹੁਣ ਵਕਫ ਬੋਰਡ 'ਚ ਮੁਸਲਮਾਨ ਭਾਈਚਾਰਾ ਆਪਦਾ ਫੈਸਲਾ ਕਰੇ, ਐਸਜੀਪੀਸੀ ਸਿੱਖਾਂ ਦੇ ਮੁੱਦੇ ਤੇ ਸਿੱਖ ਆਪਦਾ ਫੈਸਲਾ ਕਰਨ, ਹਿੰਦੂ ਭਾਈਚਾਰੇ ਆਪਦੇ ਮਸਲਿਆਂ 'ਚ ਫੈਸਲਾ ਕਰਨ, ਕ੍ਰਿਸਚੀਅਨ ਭਾਈਚਾਰਾ ਆਪਦੇ ਮਸਲਿਆਂ 'ਚ ਫੈਸਲਾ ਕਰੇ, ਉਹ ਗੱਲ ਡੈਮੋਕ੍ਰੇਸੀ ਲਈ, ਲੋਕਤੰਤਰ ਲਈ ਸੋਭਦੀ ਹੈ। ਮਗਰ ਸਰਕਾਰਾਂ ਧੱਕੇ ਨਾਲ ਕਿਸੇ ਦਾ ਕੋਈ ਹੋਰ ਧਰਮ ਦੇ ਮਸਲੇ 'ਚ ਦਖਲ ਅੰਦਾਜ਼ੀ ਕਰੂਗੀ, ਜਿਹੜੇ ਇੰਨੇ ਇੰਨੇ 100-100 ਸਾਲ ਪੁਰਾਣੇ ਕਾਨੂੰਨ ਚੱਲੇ ਆ ਰਹੇ, ਉਹ ਫਿਰ ਗਲਤ ਜਾਪ। ਔਰ ਸਪੈਸ਼ਲੀ ਸਰਕਾਰ ਜਿਹਦਾ ਇੱਕ ਏਜੰਡਾ।
ਅੰਮ੍ਰਿਤਪਾਲ ਸਿੰਘ ਦੇ ਨੌ ਸਾਥੀ ਡਿਬਰੂਗੜ੍ਹ ਤੋਂ ਆ ਚੁੱਕੇ ਆ ਪੰਜਾਬ 'ਚ। ਹੁਣ 23 ਤਰੀਕ ਨੂੰ ਅੰਮ੍ਰਿਤਪਾਲ ਵੀ ਲਿਆਂਦਾ ਜਾ ਰਿਹਾ। ਕੀ ਲੱਗਦਾ ਪੰਜਾਬ ਦੀ ਫਿਜ਼ਾ ਤੇ ਕੀ ਅਸਰ ਪਊਗਾ?
ਨਹੀਂ, ਚਲੋ ਜਿਹਨੇ ਆਉਣਾ ਜੀ, ਇਹਨਾਂ ਸਾਰੇ ਕਾਨੂੰਨਾਂ ਦੇ ਤਾਂ ਮੈਂ ਸ਼ੁਰੂ ਤੋਂ ਹੀ ਖਿਲਾਫ ਰਿਹਾ ਜੀ। ਔਰ ਠੀਕ ਹੈ, ਉਹਨਾਂ ਦੀ ਕਈ ਕਾਰਗੁਜ਼ਾਰੀਆਂ ਨਾਲ ਤਾਂ ਮੈਂ ਪਹਿਲੇ ਦਿਨ ਤੋਂ ਨਹੀਂ ਸਹਿਮਤ ਸੀ। ਔਰ ਚਾਹੇ ਉਹ ਮਾਈਨੋਰਿਟੀ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਹਿੰਦੂ ਧਰਮ ਦੇ ਖਿਲਾਫ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੀ ਗੱਲ ਕਰਦੇ ਸੀ, ਜਾਂ ਜਿਸ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਥਾਣੇ ਤੇ ਲੈ ਕੇ ਗਏ, ਉਹਨਾਂ ਚੀਜ਼ਾਂ ਦੇ ਮੈਂ ਖਿਲਾਫ ਸਾਂ। ਯੂਆਪਾ ਦੇ ਵੀ ਮੈਂ ਖਿਲਾਫ ਸਾਂ। ਸੋ ਜੇ ਅੱਜ ਵਾਪਸ ਆ ਰਹੇ ਆ, ਹੁਣ ਸੰਵਿਧਾਨ ਦੀ ਸਹੁੰ ਚੁੱਕੀ ਆ, ਮੈਨੂੰ ਲੱਗਦਾ ਹੁਣ ਸਮਝ ਆ ਗਈ ਹੋਣੀ। ਉਦੋਂ ਮੈਂ ਕਹਿੰਦੇ ਸੀ ਸੰਵਿਧਾਨ ਇੱਕ ਕਾਗਜ਼ ਆ, ਹੁਣ ਉਸ ਕਾਗਜ਼ ਦੀ ਤਾਂ ਸਹੁੰ ਚੁੱਕ ਕੇ ਤੁਸੀਂ ਆਏ।
ਮਜੀਠੀਆ ਸਾਹਿਬ, ਇੱਕ ਫਖਰੇ ਕੌਮ ਨੂੰ ਲੈ ਕੇ ਵੀ ਅੱਜ ਮਤਾ ਪਾਸ ਕੀਤਾ ਗਿਆ ਤੇ ਬਾਦਲ ਸਾਹਿਬ ਦੀ ਜਿਸ ਤਰ੍ਹਾਂ ਕੁਰਬਾਨੀ ਹੈ, ਉਹ ਜਿਹੜਾ ਹੈ।
ਦੇਖੋ, I think ਯਾਰ ਤੁਸੀਂ ਨਾ ਸਾਰੀ ਗੱਲਾਂ, ਭੂੰਦੜ ਸਾਹਿਬ ਨੇ ਉਸ ਗੱਲ ਨੂੰ ਮੁਕਾਈ ਦਿੱਤਾ ਹੈ ਇਹ ਗੱਲ ਕਹਿ ਕੇ ਕਿ ਬਾਦਲ ਸਾਹਿਬ ਨੇ ਰਹਿੰਦਿਆਂ ਜੋ ਕੰਮ ਕੀਤੇ ਨੇ, ਚਾਹੇ ਉਹ ਇਹ ਵਿਰਾਸਤੇ ਮਾਰਗ ਹੈ, ਚਾਹੇ ਉਹ ਛੋਟਾ ਘੱਲੂਘਾਰਾ ਹੈ, ਵੱਡਾ ਘੱਲੂਘਾਰਾ ਹੈ, ਵਿਰਾਸਤੇ ਖਾਲਸਾ ਹੈ, ਸ਼ਹੀਦਾਂ ਦੀ ਜਿਹੜੀ ਯਾਦ 'ਚ ਜੋ ਥਾਵਾਂ ਬਣੀਆਂ ਨੇ, ਕੋਈ ਅਹੁਦਾ, ਕੋਈ ਡੈਜ਼ਿਗਨੇਸ਼ਨ ਉਹਨਾਂ ਨੂੰ ਮਿਲੇ ਨਾ ਮਿਲੇ, ਬਟ ਉਹ ਕੰਮ ਤਾਂ ਬਾਦਲ ਸਾਹਿਬ ਦੇ ਹਿੱਸੇ ਆਉਣਗੇ। ਔਰ ਉਹਨਾਂ ਚੀਜ਼ਾਂ ਨੂੰ ਵੇਖਦਿਆਂ ਮੈਂ ਇਹ ਗੱਲ ਅੰਦਰ ਵੀ ਕੀਤੀ ਆ ਕਿ ਤਖਤ ਸਾਹਿਬ ਬਹੁਤ ਮਹਾਨ ਹੈ ਜੀ, ਔਰ ਜਦ ਅਸੀਂ ਕਹਿੰਦੇ ਹਾਂ ਸਰਵੋੱਚ ਹੈ, ਤੇ ਅਦਾਲਤਾਂ 'ਚ ਤਾਂ ਜਿਹੜਾ ਇਸ ਸੰਸਾਰ 'ਚ ਨਿਆਂ ਰਿਹਾ ਹੋਵੇ, ਉਹਦੇ ਕੇਸ ਹੀ ਨਹੀਂ ਸੁਣਦੀ। ਸੋ ਇਹ ਕਿਤੇ ਨਾ ਕਿਤੇ ਉਸ ਵੇਲੇ ਪਤਾ ਨਹੀਂ ਕਿਵੇਂ ਇਹ ਗੱਲ ਹੋ ਗਈ, ਉਹ ਤਾਂ ਜਿਹੜੇ ਜਿਉਂਦੇ ਹੀ ਨਹੀਂ ਸਨ ਉਹਨਾਂ ਬਾਰੇ ਫੈਸਲਾ ਲੈਣਾ। ਮਗਰ ਚਲੋ, ਮੈਂ ਫੇਰ ਕਹਿਣਾ, ਗੁਰੂ ਸਾਹਿਬ ਦੀ ਕਿਰਪਾ ਰਵੇ, ਗੁਰੂ ਮਹਾਰਾਜ ਕਰਨ ਕਰਾਉਣ ਵਾਲੇ ਆ, ਗੁਰੂ ਸਾਹਿਬ ਦੀ ਨਿਗਾਹ ਸਵੱਲੀ ਰਵੇ, ਸਭ ਕੁਝ ਹੋ ਜੇ।
ਕੀ ਲੱਗਦਾ ਜੀ ਹੁਣ ਪਾਰਟੀ ਨੂੰ ਕਿੰਨਾ ਕੁ ਮਜ਼ਬੂਤੀ ਮਿਲਣੀ ਹੁਣ ਦੁਬਾਰਾ
ਇਹ ਛੋਟੀ ਗੱਲ ਕਰਦੇ ਹੋ। ਨਹੀਂ, ਹੁਣ ਕੰਮ ਸ਼ੁਰੂ ਹੋਊਗਾ ਜੀ। ਬਾਦਲ ਸਾਹਿਬ ਨੂੰ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਬੜਾ ਕਲੀਅਰ ਹਾਂ ਜੀ, ਔਰ ਮੈਂ ਇਹ ਵੀ ਗੱਲ ਕਹੀ ਆ ਕਿ ਜਿਨ੍ਹਾਂ ਫੈਸਲਿਆਂ ਕਰਕੇ ਕੋਈ ਮਨ ਨੂੰ ਠੇਸ ਪਹੁੰਚੀ ਹੋਵੇ, ਉਹ ਫੈਸਲਿਆਂ ਨੂੰ ਵੀ ਸਹੀ ਤਰੀਕੇ ਨਾਲ ਲਿਆ ਜਾਣਾ ਚਾਹੀਦਾ। ਔਰ ਮੈਂ ਆਪਦੀ ਗੱਲ ਅੰਦਰ ਵੀ ਅੱਜ ਉਸੇ ਗੱਲ ਤੇ ਕਾਇਮ ਰਿਹਾ ਜੀ।